ਸੱਚਖੰਡ Sri Harmandir Sahib ਵਿਖੇ ਦਰਸ਼ਨ ਇਸ਼ਨਾਨ ਕਰਨ ਆਈਆਂ ਸੰਗਤਾਂ ਦੀ ਰਿਹਾਇਸ਼ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦਰਬਾਰ ਸਾਹਿਬ ਵੱਲੋਂ ਬਹੁਤ ਹੀ ਸੁਚੱਜੇ ਢੰਗ ਨਾਲ ਕੀਤਾ ਜਾਂਦਾ ਹੈ। ਅਤੇ ਸਾਰੇ ਜਿਹੜੇ ਸਾਡੇ ਸੇਵਾਦਾਰ ਆ, ਸੰਗਤ ਦੀ ਪੈਦਲ ਜਿੱਥੇ ਤੁਰਦੀ ਆ ਉੱਥੇ ਵੀ ਅਸੀਂ ਹਰ ਵੇਲੇ ਪਾਣੀ ਤਰੁੰਕਦੇ ਰਹਿੰਦੇ ਆ ਤਾਂ ਜੋ ਸੰਗਤ ਨੂੰ ਤੁਰਨ 'ਚ ਵੀ ਪਰੇਸ਼ਾਨੀ ਨਾ ਹੋਵੇ। ਅਸੀਂ ਵੱਧ ਸਾਡੇ ਕੋਲ ਤਕਰੀਬਨ ਪੰਦਰਾਂ ਏਸੀ ਹਾਲ ਹਨ ਤੇ ਪੰਜ ਸੌ ਕਮਰਾ ਜਿਹੜਾ ਏਸੀ ਆ ਸਾਡੇ ਕੋਲ। ਸਾਰਾਗੜ੍ਹੀ ਨਿਵਾਸ ਜਿਹੜੀ ਆ ਫੁੱਲੀ ਏਸੀ ਆ। ਐਨ ਆਰ I ਨਿਵਾਸ ਦੇ ਕਮਰੇ ਸਾਰੇ ਏਸੀ ਹਨ, ਮਾਤਾ ਗੰਗਾ ਨਿਵਾਸ ਦੇ ਸਾਰੇ ਕਮਰੇ ਏਸੀ ਹਨ, ਗੁਰੂ ਹਰਗੋਬਿੰਦ ਨਿਵਾਸ ਤੇ ਬਾਬਾ ਦੀਪ ਸਿੰਘ ਨਿਵਾਸ ਜਿਹੜੀਆਂ ਸਾਡੀਆਂ ਸਰਾ ਸਰਾਵਾਂ ਤਕਰੀਬਨ ਸਾਰੇ ਕਮਰੇ ਏਸੀ ਹਨ। ਮਾਰਕੀਟ ਵਿੱਚ ਉਹਦੀ ਸਾਡੀ ਪ੍ਰੋਵੀਜ਼ਨ ਹੈ ਕਿ ਦੋ ਹਜ਼ਾਰ ਕਮਰਾ ਉੱਥੇ ਬਣਨਾ, ਸਾਰਾਗੜ੍ਹੀ ਫੇਜ਼ ਟੂ ਬਣਨੀ ਆ, ਉੱਥੇ ਵੀ ਤਕਰੀਬਨ ਇੱਕ ਸੌ ਅਠਾਹਠ ਕਮਰੇ ਹੋਰ ਬਣ ਜਾਣੇ। ਸਾਰਾਗੜ੍ਹੀ ਨਿਵਾਸ ਤੇ ਅਕਾਲੀ ਮਾਰਕੀਟ ਦੋ ਹਜ਼ਾਰ ਕਮਰਾ ਬਣਨਾ। ਤੇ ਸਾਡੇ ਕੋਲ ਏਸੀ ਹਾਲ ਉਹ ਤਕਰੀਬਨ ਫ੍ਰੀ ਆ, ਉਹਦਾ ਕੋਈ ਕਿਰਾਇਆ ਨਹੀਂ। ਜਿਹੜੇ ਏਸੀ ਹਾਲ ਜਾਂ ਏਸੀ ਕਮਰੇ ਆ ਉਹਨਾਂ ਦਾ ਪੰਜ ਸੌ ਰੁਪਇਆ ਕਿਰਾਇਆ ਬਹੁਤ ਹੀ ਘੱਟ ਆ। ਜੋ
ਪੰਜਾਬ ਭਰ ਦੇ ਵਿੱਚ ਗਰਮੀ ਦਾ ਕਹਿਰ ਵੱਧਦਾ ਜਾ ਰਿਹਾ ਤੇ ਉੱਥੇ ਦੂਜੇ ਤਰਫਾ ਜੇ ਗੱਲ ਕਰ ਲਈਏ ਸੱਚਖੰਡ Sri Harmandir Sahib ਦੀ, ਤਾਂ ਸੰਗਤਾਂ ਦਾ ਵੀ ਇਕੱਠ ਜਿਹੜਾ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਜੋ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਿਹਾ। ਤਾਂ ਸੰਗਤਾਂ ਦੀ ਸਹੂਲਤ ਵਾਸਤੇ ਕੀ ਐਸਜੀਪੀਸੀ ਵੱਲੋਂ ਕੀ ਕੁਝ ਪ੍ਰਬੰਧ ਜਿਹੜੇ ਆ ਗੁਰੂ ਘਰ ਦੀ ਸਰਾਵਾਂ ਦੇ ਵਿੱਚ ਕੀਤੇ ਗਏ ਨੇ? ਸਾਡੇ ਨਾਲ ਮੈਨੇਜਰ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਮੈਨੇਜਰ ਸਾਹਿਬ, ਸਭ ਤੋਂ ਪਹਿਲਾਂ ਤਾਂ ਲੱਖਾਂ ਦੀ ਤਾਦਾਦ ਸੰਗਤ ਜੋ ਗੁਰੂ ਘਰ ਵਿਖੇ ਨਤਮਸਤਕ ਹੁੰਦੀ ਹੈ, ਤਾਂ ਗਰਮੀ ਦਾ ਕਹਿਰ ਵੀ ਵੱਧਦਾ ਜਾ ਰਿਹਾ। ਜੋ ਪ੍ਰਸ਼ਾਸਨ ਦੀ ਗੱਲ ਕਰ ਲਈਏ ਤਾਂ ਉਹਨਾਂ ਵੱਲੋਂ ਹਾਈ ਅਲਰਟ ਤੇ ਰੈੱਡ ਅਲਰਟ ਤੇ ਜੋ ਆ ਪੰਜਾਬ ਹੈਗਾ, ਆਉਣ ਵਾਲੇ ਦਿਨਾਂ 'ਚ ਗਰਮੀ ਵਧੂਗੀ, ਤਾਂ ਕੀ ਕੁਝ ਪ੍ਰਬੰਧ ਜੋ ਆ ਤੁਹਾਡੇ ਵੱਲੋਂ ਕੀਤੇ ਗਏ ਨੇ? ਸਰਾਵਾਂ ਦੇ ਵਿੱਚ ਕਿੰਨੇ ਏਸੀ ਹਾਲ ਨੇ, ਕਿੰਨੇ ਏਸੀ ਰੂਮ ਨੇ, ਇੱਕ ਵਾਰੀ ਜ਼ਰੂਰ ਸਾਰੇ ਜੋ ਆ ਡਿਟੇਲ ਸਾਂਝੀ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ Sri Harmandir Sahib ਵਿਖੇ ਦਰਸ਼ਨ ਇਸ਼ਨਾਨ ਕਰਨ ਆਈਆਂ ਸੰਗਤਾਂ ਦੀ ਰਿਹਾਇਸ਼ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦਰਬਾਰ ਸਾਹਿਬ ਵੱਲੋਂ ਬਹੁਤ ਹੀ ਸੁਚੱਜੇ ਢੰਗ ਨਾਲ ਕੀਤਾ ਜਾਂਦਾ ਹੈ। ਸੰਗਤਾਂ ਦੀ ਰਿਹਾਇਸ਼ ਦਾ ਪ੍ਰਬੰਧ ਕਰਨ ਲਈ ਪੂਰਾ ਧਿਆਨ ਰੱਖਿਆ ਜਾਂਦਾ ਹੈ ਅਤੇ ਸਾਰੇ ਜਿਹੜੇ ਸਾਡੇ ਸੇਵਾਦਾਰ ਆ, ਸੰਗਤ ਦੀ ਪੈਦਲ ਜਿੱਥੇ ਤੁਰਦੀ ਆ ਉੱਥੇ ਵੀ ਅਸੀਂ ਹਰ ਵੇਲੇ ਪਾਣੀ ਤਰੁੰਕਦੇ ਰਹਿੰਦੇ ਆ ਤਾਂ ਜੋ ਸੰਗਤ ਨੂੰ ਤੁਰਨ 'ਚ ਵੀ ਪਰੇਸ਼ਾਨੀ ਨਾ ਹੋਵੇ। ਅਸੀਂ ਵੱਧ ਤੋਂ ਵੱਧ ਜਿਹੜੇ ਪੱਖੇ ਬਾਹਰ ਸ਼ੈੱਡ ਲਵਾਉਂਦੇ ਆ, ਸੰਗਤ ਜਿਹੜੀ ਉਹ ਆਰਾਮ ਕਰ ਸਕੇ। ਸਾਡੇ ਕੋਲ ਤਕਰੀਬਨ ਪੰਦਰਾਂ ਏਸੀ ਹਾਲ ਹਨ ਤੇ ਪੰਜ ਸੌ ਕਮਰਾ ਜਿਹੜਾ ਏਸੀ ਆ ਸਾਡੇ ਕੋਲ। ਸਾਰਾਗੜ੍ਹੀ ਨਿਵਾਸ ਜਿਹੜੀ ਆ ਫੁੱਲੀ ਏਸੀ ਆ। ਐਨ ਆਰ I ਨਿਵਾਸ ਦੇ ਕਮਰੇ ਸਾਰੇ ਏਸੀ ਹਨ, ਮਾਤਾ ਗੰਗਾ ਨਿਵਾਸ ਦੇ ਸਾਰੇ ਕਮਰੇ ਏਸੀ ਹਨ, ਗੁਰੂ ਹਰਗੋਬਿੰਦ ਨਿਵਾਸ ਤੇ ਬਾਬਾ ਦੀਪ ਸਿੰਘ ਨਿਵਾਸ ਜਿਹੜੀਆਂ ਸਾਡੀਆਂ ਸਰਾ ਸਰਾਵਾਂ ਤਕਰੀਬਨ ਸਾਰੇ ਕਮਰੇ ਏਸੀ ਹਨ। ਕੁਛ ਕਮਰੇ ਜਿਹੜੇ ਨੌਨ ਏਸੀ ਜਾਂ ਗੁਰੂ ਰਾਮਦਾਸ ਨਿਵਾਸ ਦੇ ਜਿਹੜੇ ਕਮਰੇ ਆ ਉਹ ਨੌਨ ਏਸੀ ਹਨ, ਉਹਨਾਂ ਦੇ ਵਿੱਚ ਜਿਹੜੀ ਸੰਗਤ ਜਿਹੜੀ ਜ਼ਿਆਦਾ ਸਮਾਂ ਰਹਿੰਦੀ। ਕੋਈ ਸਾਡੇ ਕੋਲ ਛੁੱਟੀਆਂ ਦੇ ਵਿੱਚ ਕਈਆਂ ਨੇ ਸੁੱਖਣਾ ਸੁੱਖੀ ਹੁੰਦੀ ਹੈ ਕਿ ਅਸੀਂ ਚਾਲੀ ਦਿਨ ਰਹਿ ਕੇ ਸੇਵਾ ਕਰਨੀ ਹੈ। ਕੋਈ ਕੈਂਸਰ ਪੇਸ਼ੈਂਟ ਹੈ, ਕੋਈ ਹੋਰ ਕੋਈ ਹੋਰ ਬਿਮਾਰੀ ਤੋਂ ਪੀੜਤ ਹੈ, ਜਿਨ੍ਹਾਂ ਨੇ ਸੇਵਾ ਸੁੱਖੀ ਹੁੰਦੀ, ਉਹ ਤਕਰੀਬਨ ਸਾਡੇ ਕੋਲ ਜ਼ਿਆਦਾ ਸਮਾਂ ਛੁੱਟੀਆਂ ਦੇ ਵਿੱਚ ਆਣ ਕੇ ਰਹਿੰਦੇ ਹਨ ਤੇ ਇੱਥੇ ਗੁਰੂ ਘਰ 'ਚ ਸੇਵਾ ਕਰਦੇ ਹਨ ਤੇ ਆਪਣੀਆਂ ਖੁਸ਼ੀਆਂ ਲੁੱਟਦੇ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਜਾਂਦੇ। ਜਿਹੜੀ ਸੰਗਤ ਜ਼ਿਆਦਾ ਸਾਡੇ ਕੋਲ ਆਉਂਦੀ ਹੈ, ਉਹਨਾਂ ਦੀ ਰਿਹਾਇਸ਼ ਵਾਸਤੇ ਭਾਈ ਗੁਰਦਾਸ ਹਾਲ ਏਸੀ ਹੈ, ਉੱਥੇ ਕੁਝ ਕਮਰੇ ਸਾਡੇ ਕੋਲ ਏਸੀ ਆ ਤੇ ਤਕਰੀਬਨ ਸਾਡੇ ਕੋਲ ਪੰਦਰਾਂ ਜਿਹੜੇ ਹਾਲ ਜਿਹੜੇ ਏਸੀ ਆ, ਨਾਲ ਉਹਨਾਂ ਦੇ ਸੈਪਰੇਟ ਵਾਸ਼ਰੂਮ ਬਹੁਤ ਵਧੀਆ ਬਣੇ ਹਨ, ਸੰਗਤਾਂ ਨੂੰ ਜਿਹੜੀ ਤਾਂ ਕਿ ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਹੋ ਸਕੇ।
ਕਿੰਨੇ ਕੁ ਵੱਡੇ ਪੱਧਰ ਤੇ ਜਿਹੜੀ ਸੰਗਤ ਹੈ ਇਹਨਾਂ ਸਰਾਵਾਂ ਦੇ ਵਿੱਚ ਆ ਕੇ ਰਹਿ ਸਕਦੀ ਹੈ? ਕਿਉਂਕਿ ਗਰਮੀਆਂ ਦੇ ਵਿੱਚ ਛੁੱਟੀਆਂ ਪੈਣੀਆਂ ਖਾਸ ਕਰਕੇ, ਕਿਉਂਕਿ ਆਮ ਤੌਰ ਦੇ ਉੱਤੇ ਸ਼ਨੀਵਾਰ ਜਾਂ ਐਤਵਾਰ ਰਸ਼ ਜ਼ਿਆਦਾ ਹੁੰਦਾ, ਪਰ ਛੁੱਟੀਆਂ ਦੇ ਦਿਨਾਂ ਦੇ ਵਿੱਚ ਹਰ ਰੋਜ਼ ਜਿਹੜਾ ਰਸ਼ ਬਹੁਤ ਜ਼ਿਆਦਾ ਹੁੰਦਾ। ਤਾਂ ਕਿੰਨੀਆਂ ਕੁ ਸਰਾਵਾਂ ਜਿਹੜੀਆਂ ਹੁਣ ਇਸ ਵਕਤ ਸਾਡੀਆਂ ਠੀਕ ਨੇ, ਕਮਰੇ ਜਿਹੜੇ ਆ ਵਰਤਣਯੋਗ ਹੈਗੇ ਆ? ਕਿਉਂਕਿ ਪਿੱਛੇ ਜੋ ਕਿਹਾ ਗਿਆ ਸੀਗਾ ਕਿ ਕਮਰੇ ਵੀ ਜਿਹੜੇ ਰੈਨੋਵੇਟ ਕਰਨ ਦੀ ਲੋੜ ਹੈਗੀ ਆ, ਤਾਂ ਇਹ ਚੀਜ਼ ਬਾਰੇ ਵੀ ਜ਼ਰੂਰ ਇੱਕ ਵਾਰ ਝਾਤ ਪਾਓ।
ਸਾਡੀਆਂ ਸਰਾਵਾਂ ਤਕਰੀਬਨ ਸਾਰੀਆਂ ਕਾਫੀ ਚਿਰ ਹੋ ਗਿਆ ਜਿਹੜੀਆਂ ਰੈਨੋਵੇਟ ਹੋਣ ਵਾਲੀਆਂ ਵੀ ਹਨ ਤੇ ਸਾਡੀ ਰੈਨੋਵੇਸ਼ਨ ਚੱਲ ਵੀ ਰਹੀ ਹੈ। ਗੁਰੂ ਅਰਜਨ ਨਿਵਾਸ ਦੀ ਰੈਨੋਵੇਸ਼ਨ ਹੋਰ ਪੰਦਰਾਂ ਦਿਨਾਂ ਤੱਕ ਉਹ ਤੇ ਸ਼ੁਰੂ ਹੋ ਜਾਣੀ ਹੈ। ਮਾਤਾ ਭਾਗੋ ਨਿਵਾਸ ਦੀ ਰੈਨੋਵੇਸ਼ਨ ਹੋ ਗਈ ਹੈ, ਬਾਬਾ ਦੀਪ ਸਿੰਘ ਦੀ ਰੈਨੋਵੇਸ਼ਨ ਚੱਲ ਰਹੀ ਹੈ, ਕਿਉਂਕਿ ਜਿੰਨੀ ਜਿੰਨੀਆਂ ਪੁਰਾਣੀਆਂ ਸਰਾਵਾਂ ਬਣੀਆਂ ਹਰ ਇੱਕ ਸਰਾਂ ਦੇ ਵਿੱਚ ਰੈਨੋਵੇਸ਼ਨ ਦੀ ਜ਼ਰੂਰਤ ਹੁੰਦੀ ਹੈ। ਉਹ ਨਵੇਂ ਉਹਦੇ ਅਸੀਂ ਬਾਥਰੂਮ ਜਿਹੜੇ ਨਵੇਂ ਬਣਾ ਰਹੇ ਹਾਂ, ਜਿਹੜੀਆਂ ਬਾਕੀ ਸਰਾਵਾਂ ਉਹ ਵੀ ਰੈਨੋਵੇਟ ਅਸੀਂ ਕਰ ਰਹੇ ਹਾਂ ਤੇ ਹੋਰ ਇਹਦੇ ਨਾਲ ਜਿਹੜੀਆਂ ਸਾਡੀਆਂ ਮਾਣਯੋਗ ਪ੍ਰਧਾਨ ਸਾਹਿਬ ਵੱਲੋਂ ਜਿਹੜੀਆਂ ਨਵੀਆਂ ਸਰਾਵਾਂ ਵੀ ਬਣਾਈਆਂ ਜਾਣੀਆਂ, ਉਹ ਸਾਰੀ ਅਧੀਨ ਹਨ। ਤਕਰੀਬਨ ਦੋ ਕੁ ਸਾਲਾਂ ਦੇ ਵਿੱਚ ਉਹ ਸਾਰੀਆਂ ਸਰਾਵਾਂ ਜਿਹੜੀਆਂ ਹੋਰ ਚਾਰ ਸੌ ਤਕਰੀਬਨ ਕਮਰਾ ਜਿਹੜਾ ਸੰਗਤ ਨੂੰ ਰਹਿਣ ਵਾਸਤੇ ਜਿਹੜਾ ਸੰਗਤਾਂ ਨੂੰ ਪ੍ਰੋਵਾਈਡ ਕੀਤਾ ਜਾਊਗਾ। ਇਸ ਤੋਂ ਇਲਾਵਾ ਅਕਾਲੀ ਮਾਰਕੀਟ ਵਿੱਚ ਉਹਦੀ ਸਾਡੀ ਪ੍ਰੋਵੀਜ਼ਨ ਹੈ ਕਿ ਦੋ ਹਜ਼ਾਰ ਕਮਰਾ ਉੱਥੇ ਬਣਨਾ, ਸਾਰਾਗੜ੍ਹੀ ਫੇਸ ਟੂ ਬਣਨੀ ਆ, ਉੱਥੇ ਵੀ ਤਕਰੀਬਨ ਇੱਕ ਸੌ ਅਠਾਹਠ ਕਮਰੇ ਹੋਰ ਬਣ ਜਾਣੇ। ਸਾਰਾਗੜ੍ਹੀ ਵਾਸਤੇ ਅਕਾਲੀ ਮਾਰਕੀਟ ਦੋ ਹਜ਼ਾਰ ਕਮਰਾ ਬਣਨਾ, ਜੋ ਕਿ ਸੰਗਤਾਂ ਨੂੰ ਤਕਰੀਬਨ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ ਤੱਕ ਕੋਈ ਰਿਹਾਇਸ਼ ਦੇ ਪ੍ਰਬੰਧ 'ਚ ਕੋਈ ਮੁਸ਼ਕਲ ਨਹੀਂ ਆਊਗੀ।
ਜਿਹੜੀ ਅਕਾਲੀ ਫੂਲਾ ਸਿੰਘ ਮਾਰਕੀਟ ਹੈਗੀ ਆ, ਤੇ ਸਾਰੀ ਦੁਕਾਨਾਂ ਨੂੰ ਕਮਰਿਆਂ ਦੇ ਵਿੱਚ ਕਨਵਰਟ ਕਰ ਦਿੱਤਾ ਜਾਏਗਾ?
ਤਕਰੀਬਨ ਸਾਰੀਆਂ ਦੁਕਾਨਾਂ ਖਾਲੀ ਹੋ ਗਈਆਂ, ਦੁਕਾਨਾਂ ਵਾਲਿਆਂ ਨਾਲ ਵੀ ਗੱਲ ਹੋ ਗਈ ਆ। ਉੱਥੇ ਸਿਰਫ ਹੁਣ ਸੇਵਾ ਹੋਣੀ ਹੋ ਜਾਣੀ ਸ਼ੁਰੂ ਬਸ ਦੋ ਚਾਰ ਮਹੀਨੇ ਤੱਕ ਹੀ, ਤਾਂ ਉਹ ਸੇਵਾ ਵੀ ਵੱਡੇ ਪੱਧਰ ਤੇ ਹੋ ਗਈ, ਕਿਉਂਕਿ ਉੱਥੇ ਪ੍ਰੋਜੈਕਟ ਵੱਡਾ ਹੈ, ਦੋ ਹਜ਼ਾਰ ਕਮਰਾ ਬਣਨਾ ਤੇ ਉਹ ਜਿਹੜਾ ਸੰਗਤਾਂ ਨੂੰ ਜਿਹੜਾ ਦਿੱਤਾ ਜਾਊਗਾ। ਨਾਲੇ ਦਰਬਾਰ ਸਾਹਿਬ ਦੀ ਜਿਹੜੀ ਨੇੜੇ ਸਭ ਤੋਂ ਜਿਹੜੀ ਸਰਾਂ ਹੋਣੀ ਆ ਉਹ ਅਕਾਲੀ ਮਾਰਕੀਟ ਹੀ ਹੋਣੀ ਆ ਤੇ ਇੱਕ ਵਧੀਆ ਉਹ ਜਿਹੜੀ ਆਧੁਨਿਕ ਸਰਾਂ ਬਣੂਗੀ।
ਤੇ ਜਿੰਨੀ ਮਾਰਕੀਟ ਹੈਗੀ ਸਾਰੀ ਮਾਰਕੀਟ ਦੇ ਵਿੱਚ ਜਿਹੜੇ ਕਮਰੇ ਬਣਨੇ ਸਾਰੇ ਏਸੀ ਕਮਰੇ ਜਾਂ ਏਸੀ ਹਾਲ ਬਣਨਗੇ ਸਾਰੇ?
ਤਕਰੀਬਨ ਸਾਰੇ ਏਸੀ ਹਾਲ ਤੇ ਏਸੀ ਕਮਰੇ ਬਣਨਗੇ, ਕਿਉਂਕਿ ਅੱਜ ਕੱਲ੍ਹ ਸਮੇਂ ਦੀ ਲੋੜ ਅਨੁਸਾਰ ਹਰ ਕੋਈ ਚਾਹੁੰਦਾ ਕਿ ਮੈਂ ਏਸੀ ਕਮਰੇ 'ਚ ਰਵਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ। ਹੁਣ ਸਰਕਾਰ ਨੇ ਵੀ ਵੈਸੇ ਛੁੱਟੀਆਂ ਅੱਗੇ ਇੱਕ ਜੂਨ ਤੋਂ ਹੁੰਦੀਆਂ ਹਨ, ਹੁਣ ਗਰਮੀ ਇੰਨੀ ਜ਼ਿਆਦਾ ਹੋਣ ਕਰਕੇ ਸੰਗਤ ਜਿਹੜੀਆਂ ਸਰਕਾਰ ਨੇ ਵੀ ਛੁੱਟੀਆਂ ਪਹਿਲਾਂ ਕਰਤੀਆਂ, ਉਹ ਇਸ ਕਰਕੇ ਸੰਗਤ ਜਿਹੜੀ ਆਮਦ ਵੱਧ ਗਈ ਆ। ਇਸ ਤੇ ਪਹਿਲਾਂ ਕੁਝ ਕਿਸਾਨ ਧਰਨਾ ਵੀ ਲੱਗਾ ਸੀ ਰੇਲਵੇ ਟਰੈਕ ਤੇ, ਹੁਣ ਉਹ ਵੀ ਚੁੱਕਿਆ ਗਿਆ। ਸੰਗਤ ਦੀ ਜਿਹੜੀ ਆਮਦ ਉਹ ਤਕਰੀਬਨ ਜ਼ਿਆਦਾ ਵੱਧ ਗਈ ਹੋਰ ਚ।
ਮਤਲਬ ਮੰਨ ਸਕਦੇ ਹਾਂ ਕਿ ਆਉਣ ਵਾਲੇ ਇਸ ਵੀਕਐਂਡ ਤੋਂ ਹੀ ਜਿਹੜਾ ਰਸ਼ ਬਹੁਤ ਜ਼ਿਆਦਾ ਵਧੇਗਾ ਹੁਣ?
ਤਕਰੀਬਨ ਰਸ਼ ਵੱਧ ਗਿਆ, ਸਾਨੂੰ ਆ ਬੁਕਿੰਗ ਤੋਂ ਪਤਾ ਲੱਗ ਜਾਂਦਾ। ਸਾਡੇ ਕੋਲ ਰੋਜ਼ ਤਕਰੀਬਨ ਜਿਹੜੀ ਪਿਛਲੇ ਦਿਨਾਂ ਤੋਂ ਜ਼ਿਆਦਾ ਬੁਕਿੰਗ ਹੋਣੀ ਸ਼ੁਰੂ ਹੋ ਗਈ ਹੈ। ਅੱਗੇ ਆਉਣ ਵਾਲੇ ਦਿਨਾਂ ਦੀ ਸਾਨੂੰ ਐਡਵਾਂਸ ਬੁਕਿੰਗ ਹੋਣੀ ਸ਼ੁਰੂ ਹੋ ਗਈ ਹੈ। ਸੰਗਤ ਦੀ ਆਮਦ ਜਿਹੜੀ ਜ਼ਿਆਦਾ ਵਧਣ ਡਈ ਛੁੱਟੀਆਂ ਦਾ ਕਰਕੇ। ਹਰ ਇੱਕ ਨੂੰ ਹੁੰਦਾ ਕਿ ਜਦੋਂ ਛੁੱਟੀਆਂ ਗੁਰੂ ਘਰ ਨਤਮਸਤਕ ਹੋਈਏ, ਅਸੀਂ ਸੇਵਾ ਕਰੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਮੈਨੇਜਰ ਸਾਹਿਬ, ਇੱਕ ਸੰਗਤਾਂ ਦੇ ਵਿੱਚ ਬੜਾ ਇੱਕ ਵਹਿਮ ਭਰਮ ਜਿਹੜਾ ਹੈਗਾ ਕਿ ਜਿਹੜੇ ਸਿਫਾਰਸ਼ੀ ਹੁੰਦੇ ਨੇ ਉਹਨਾਂ ਨੂੰ ਕਮਰੇ ਦਿੱਤੇ ਜਾਂਦੇ ਨੇ, ਆਮ ਸੰਗਤ ਨੂੰ ਕਮਰੇ ਨਹੀਂ ਮਿਲਦੇ।
ਕਮਰੇ ਜਿਹੜੇ ਉਹ ਸੰਗਤ ਵਾਸਤੇ ਹੀ ਆ, ਜਿਹੜੇ ਸਿਫਾਰਸ਼ੀ ਹੁੰਦੇ ਆ ਉਹ ਲੱਖਾਂ ਦੀ ਤਾਦਾਦ 'ਚ ਸੰਗਤ ਹੁੰਦੀ। ਸਾਡੇ ਕੋਲ ਕਮਰੇ ਤਕਰੀਬਨ ਸਿਰਫ ਸਾਢੇ ਸੱਤ ਸੌ ਕਮਰਾ ਜਿਹੜਾ ਸੰਗਤਾਂ ਦੀ ਰਹਿਣ ਵਾਲੇ ਸੱਚਖੰਡ Sri Harmandir Sahib ਦੇ ਕਮਰੇ ਜਿਹੜੇ ਉਹ ਸੰਗਤਾਂ ਨੂੰ ਦਿੱਤੇ ਜਾਂਦੇ। ਸੰਗਤਾਂ ਤੁਸੀਂ ਹੁਣ ਵੇਖਦੇ ਹੋ ਕਿ ਪਹਿਲਾਂ ਸੰਗਤ ਜਿਹੜੀ ਉਹ ਤਕਰੀਬਨ ਇੱਕ ਲੱਖ ਹੁੰਦੀ ਸੀ ਜਿਹੜੀ ਨਤਮਸਤਕ ਹੁੰਦੀ, ਹੁਣ ਤਿੰਨ ਚਾਰ ਲੱਖ ਸੰਗਤ ਰੋਜ਼ ਮੱਥਾ ਟੇਕਦੀ ਹੈ। ਉਹ ਇਸ ਕਰਕੇ ਸਾਰੀ ਸੰਗਤ ਨੂੰ ਕਮਰਾ ਤਾਂ ਨਹੀਂ ਦਿੱਤਾ ਜਾਂਦਾ, ਪਰ ਜਿੰਨਾ ਵੀ ਚਲੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤ ਨੂੰ ਸਹੂਲਤ ਵਾਸਤੇ ਜੋ ਅਸੀਂ ਕਮਰੇ ਦੇ ਸਕਦੇ ਹਾਂ ਜਾਂ ਰਿਹਾਇਸ਼ ਦਾ ਪ੍ਰਬੰਧ ਕਰ ਸਕਦੇ ਹਾਂ ਜਾਂ ਅਸੀਂ ਹਾਲ ਦੇ ਵਿੱਚ ਅਸੀਂ ਪ੍ਰਬੰਧ ਕਰ ਸਕਦੇ ਹਾਂ, ਉਹ ਸੰਗਤ ਨੂੰ ਵੀ ਸਾਡੇ ਨਾਲ ਸਹਿਯੋਗ ਕਰਨਾ ਚਾਹੀਦਾ ਕਿ ਸਾਡੀ ਸਾਡੀਆਂ ਮਜਬੂਰੀਆਂ, ਪ੍ਰਬੰਧਕਾਂ ਦੀਆਂ ਵੀ ਮਜਬੂਰੀਆਂ ਕੁਝ ਹੁੰਦੀਆਂ ਜਿਹੜੀਆਂ ਇਹ ਨਹੀਂ ਸੰਗਤ ਨੂੰ ਪੂਰੇ ਕਮਰੇ ਦੇ ਸਕਦੇ।
ਮੈਨੇਜਰ ਸਾਹਿਬ, ਲਾਸਟ ਸਵਾਲ ਹੈ ਕਿ ਜਿਹੜੇ ਏਸੀ ਕਮਰੇ ਜਾਂ ਏਸੀ ਹਾਲ ਹੈਗੇ ਨੇ, ਕਿ ਉਹਨਾਂ ਦੇ ਵੀ ਕਿਰਾਏ ਸੇਮ ਹੈਗੇ ਜਾਂ ਉਹਨਾਂ ਦੇ ਵਧਾ ਕੇ ਕਿਰਾਏ ਲਿੱਤੇ ਜਾਂਦੇ ਨੇ ਜਾਂ ਕਿੱਦਾਂ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਵਾਜਬ ਰੇਟ ਤੇ ਜਿਹੜੇ ਕਮਰੇ ਸੰਗਤਾਂ ਨੂੰ ਦਿੱਤੇ ਜਾਂਦੇ, ਉਹ ਸਿਰਫ ਕਿਰਾਇਆ ਤਾਂ ਲਿਆ ਜਾਂਦਾ ਕਿਉਂਕਿ ਸੰਗਤ ਨੂੰ ਅਸੀਂ ਕਿਰਾਇਆ ਲੈ ਕੇ ਤੇ ਇਹ ਕਹਿ ਸੀਗੇ ਕਿ ਹੁਣ ਤੁਹਾਡਾ ਕਿਰਾਇਆ ਪੂਰਾ ਹੋ ਗਿਆ, ਨਹੀਂ ਤੇ ਸੰਗਤ ਜਿਹੜੀ ਇੱਥੇ ਹਰ ਕੋਈ ਚਾਹੁੰਦਾ ਕਿ ਮੈਂ ਗੁਰੂ ਘਰ ਵੱਧ ਤੋਂ ਵੱਧ ਸਮਾਂ ਰਵਾਂ। ਹੁਣ ਜਿਹੜੀ ਆਉਣ ਵਾਲੀ ਸੰਗਤ ਹੈ ਉਹਨੂੰ ਵੀ ਕਮਰੇ ਅਸੀਂ ਦੇਣੇ ਹੁੰਦੇ, ਇਸ ਕਰਕੇ ਸਾਨੂੰ ਮਜਬੂਰੀ ਹੁੰਦੀ ਕਿ ਅਸੀਂ ਸੰਗਤ ਨੂੰ ਬੇਨਤੀ ਕਰ ਸਕੀਏ ਕਿ ਤੁਸੀਂ ਹੁਣ ਕਮਰਾ ਖਾਲੀ ਕਰਕੇ ਤੇ ਹੁਣ ਜਿਹੜੀ ਅਗਲੀ ਆਉਣ ਵਾਲੀ ਸਾਡੇ ਕੋਲ ਬੁਕਿੰਗ ਆ ਅਸੀਂ ਉਹਨਾਂ ਨੂੰ ਵੀ ਕਮਰੇ ਦੇ ਸਕੀਏ। ਤੇ ਜਿਹੜੇ ਸਾਡੇ ਕੋਲ ਏਸੀ ਹਾਲ ਉਹ ਤਕਰੀਬਨ ਫ੍ਰੀ ਆ, ਉਹਦਾ ਕੋਈ ਕਿਰਾਇਆ ਨਹੀਂ। ਜਿਹੜੇ ਏਸੀ ਹਾਲ ਜਾਂ ਏਸੀ ਕਮਰੇ ਆ ਉਹਨਾਂ ਦਾ ਪੰਜ ਸੌ ਰੁਪਇਆ ਕਿਰਾਇਆ ਬਹੁਤ ਹੀ ਘੱਟ ਆ, ਜੋ ਕਿ ਕਿਤੇ ਕਿਤੇ ਹੋਰ ਕਿਤੇ ਮਿਲ ਵੀ ਨਹੀਂ ਸਕਦਾ ਇਹਨਾਂ।
ਜੀ। ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਕਿ ਮੈਨੇਜਰ ਸਾਹਿਬ ਨੇ ਜਿੱਦਾਂ ਦੱਸਿਆ ਕਿ ਸਰਾਵਾਂ ਦੇ ਵਿੱਚ ਵੀ ਵਾਧੇ ਕੀਤੇ ਗਏ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਫੂਲਾ ਸਿੰਘ ਮਾਰਕੀਟ ਨੂੰ ਵੀ ਜਿਹੜਾ ਕਮਰਿਆਂ ਦੇ ਵਿੱਚ ਤਬਦੀਲ ਕਰ ਦਿੱਤਾ ਜਾਏਗਾ, ਇੱਕ ਸਰਾਂ ਦੇ ਵਿੱਚ ਤਬਦੀਲ ਕਰ ਦਿੱਤਾ ਜਾਏਗਾ ਕਿ ਜਿਹੜੀ ਸੰਗਤ ਹੈ, ਸੰਗਤ ਦਾ ਜੋ ਵੱਧ ਵੱਧ ਰਿਹਾ ਇਕੱਠ ਵੇਖ ਕੇ ਉਹਨਾਂ ਦੇ ਜੋ ਠਹਿਰ ਦੇ ਵਿੱਚ ਜਿਹੜੀ ਆ ਰੁਕਣ ਦੇ ਵਿੱਚ ਜਿਹੜੀ ਆ ਇੱਕ ਸਹਾਇਤਾ ਵੀ ਹੋ ਸਕੇ, ਤਾਂ ਉਹਨਾਂ ਨੂੰ ਜਿਹੜੇ ਕਮਰੇ ਵੀ ਜਿਹੜੇ ਆ ਦਿੱਤੇ ਜਾ ਸਕਣ ਟਾਈਮ ਸੇ ਟਾਈਮ। ਕਿਉਂਕਿ ਜਿਸ ਤਰੀਕੇ ਦੇ ਨਾਲ ਸੰਗਤ ਵੱਲੋਂ ਜਿਹੜੀ ਆ ਗੱਲ ਕੀਤੀ ਜਾਂਦੀ ਹੈ ਕਿ ਜਿਹੜੇ ਕਮਰੇ ਜੋ ਆ ਸਿਫਾਰਸ਼ੀਆਂ ਨੂੰ ਦਿੱਤੇ ਜਾਂਦੇ ਆ, ਆਮ ਸੰਗਤ ਨੂੰ ਨਹੀਂ ਦਿੱਤੇ ਜਾਂਦੇ, ਤੇ ਔਰ ਤੇ ਵੀ ਜਿਹੜੇ ਖੁੱਲ੍ਹ ਕੇ ਜਿਹੜੀ ਵਿਚਾਰ ਚਰਚਾ ਜੋ ਆ ਮੈਨੇਜਰ ਸਾਹਿਬ ਨਾਲ ਕੀਤੀ ਗਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।